ਮੌਸਮ ਮਾਰਚ ਮਹੀਨੇ ਦੇ ਅੱਧ ਵਿਚਕਾਰ ਦੇ ਵਿੱਚ ਆਉਂਦਾ ਸੀ, ਉਹ ਇਸ ਸਾਲ ਫਰਵਰੀ ਦੇ ਸ਼ੁਰੂ ਵਿੱਚ ਹੀ ਮਹਿਸੂਸ ਕੀਤਾ ਜਾਣ ਲੱਗ ਪਿਆ ਸੀ, ਜਿਸ ਦਾ ਅਸਰ ਆਮ ਜਨਜੀਵਨ ਤੇ ਨਹੀਂ ਫਸਲਾਂ ਤੇ ਵੀ ਬਹੁਤ ਮਾੜਾ ਪੈ ਰਿਹਾ ਸੀ। ਖਾਸ ਕਰਕੇ ਕਣਕ ਦੀ ਫਸਲ ਖਰਾਬ ਹੋਣੀ ਸ਼ੁਰੂ ਹੋ ਗਈ ਸੀ, ਪਰ ਕੱਲ ਸਾਰਾ ਦਿਨ ਰੁਕ-ਰੁਕ ਕੇ ਹੋਈ ਬਾਰਿਸ਼ ਨੇ ਕਿਸਾਨਾਂ ਦੇ ਚਿਹਰਿਆਂ ਤੇ ਇੱਕ ਵਾਰ ਫਿਰ ਤੋਂ ਰੌਣਕ ਲਿਆ ਦਿੱਤੀ ਹੈ। ਹਾਲਾਂਕਿ ਤੇਜ਼ ਬਾਰਿਸ਼ ਨਾਲ ਹਵਾ ਚੱਲਣ ਕਰਕੇ ਕਣਕ ਦੀ ਥੋੜੀ ਫਸਲ ਵਿਛ ਵੀ ਗਈ ਹੈ, ਪਰ ਕੁੱਲ ਮਿਲਾ ਕੇ ਇਹ ਬਾਰਿਸ਼ ਫਸਲਾਂ ਦੇ ਲਈ ਬਹੁਤ ਹੀ ਫਾਇਦੇਮੰਦ ਸਾਬਿਤ ਹੋਵੇਗੀ।
ਪੂਰੇ ਪੰਜਾਬ ਵਿੱਚ ਮੌਸਮ ਨੇ ਇੱਕ ਵਾਰ ਫਿਰ ਤੋਂ ਕਰਵਟ ਲੈ ਲਈ ਹੈ। ਜਿੱਥੇ ਕੁਝ ਦਿਨਾਂ ਤੋਂ ਗਰਮੀ ਹੋਣੀ ਸ਼ੁਰੂ ਹੋ ਗਈ ਸੀ, ਉੱਥੇ ਕੱਲ ਦੇਰ ਸ਼ਾਮ ਤੱਕ ਹੋਈ ਬਾਰਿਸ਼ ਨਾਲ ਇੱਕ ਵਾਰ ਫਿਰ ਤੋਂ ਮੌਸਮ ਤਬਦੀਲ ਹੋ ਗਿਆ ਹੈ। ਜੇ ਬਾਰਿਸ਼ ਦੀ ਗੱਲ ਕਰੀਏ ਤਾਂ ਬੱਤੀ ਪੁਆਇੰਟ ਚਾਰ ਐਮ ਐਮ ਪੂਰੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਾਰਿਸ਼ ਰਿਕਾਰਡ ਕੀਤੀ ਗਈ ਸੀ ਔਰ ਮੌਸਮ ਕਾਫੀ ਬਦਲ ਗਿਆ ਹੈ। ਸਵੇਰ ਦੇ ਟੈਂਪਰੇਚਰ ਵਿੱਚ, ਸਵੇਰੇ ਸੱਤ ਵਜੇ ਦੇ ਟੈਂਪਰੇਚਰ ਵਿੱਚ ਦੋ ਡਿਗਰੀ ਸੈਲਸੀਅਸ ਦੀ ਗਿਰਾਵਟ ਨੋਟ ਕੀਤੀ ਗਈ ਹੈ, ਦਰਜ ਕੀਤੀ ਗਈ ਹੈ। ਔਰ ਫਸਲਾਂ ਦੇ ਅਸਰ ਦੀ ਗੱਲ ਕਰੀਏ ਤਾਂ ਇਸ ਵੇਲੇ ਅਸੀਂ ਖੜੇ ਹਾਂ ਦੁਰੰਗਲਾ ਰੋਡ ਬਾਈਪਾਸ ਤੇ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਹਾਂ। ਕਣਕ ਦੀ ਫਸਲ ਲਈ ਇਹ ਬਾਰਿਸ਼ ਕਾਫੀ ਫਾਇਦੇਮੰਦ ਦੱਸੀ ਜਾ ਰਹੀ ਹੈ। ਹਾਲਾਂਕਿ ਡਾਕਟਰ ਅਮਰੀਕ ਸਿੰਘ ਜਿਹੜੇ ਖੇਤੀਬਾੜੀ ਵਿਭਾਗ ਦੇ ਮੁਖੀ ਹੈ, ਉਹਨਾਂ ਨੇ ਕਿਸਾਨਾਂ ਨੂੰ ਹਦਾਇਤਾਂ ਵੀ ਕੀਤੀਆਂ ਕਿ ਜਿਹੜੇ ਨੀਵੇਂ ਖੇਤ ਹੈ, ਨੀਵੇਂ ਪਾਸੇ ਖੇਤ ਹੈ, ਉੱਥੇ ਪਾਣੀ ਨਾ ਖੜਾ ਰਹਿਣ ਦਿੱਤਾ ਜਾਏ, ਪਾਣੀ ਕੱਢਣ ਦਾ ਅਰੇਂਜਮੈਂਟ ਕੀਤਾ ਜਾਏ ਖੇਤਾਂ 'ਚੋਂ। ਲੇਕਿਨ ਕੁਝ ਹਿੱਸਾ ਫਸਲ ਦਾ ਵਿਛ ਗਿਆ ਨਜ਼ਰ ਆ ਰਿਹਾ ਹੈ ਕਣਕ ਦਾ। ਇਸ ਵੇਲੇ ਸਾਡੇ ਨਾਲ ਕਿਸਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਭਾਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੇਰਾ ਪਿੰਡ ਕਾਲਾ ਨੰਗਲ ਹੈ। ਫਸਲਾਂ ਦੇ ਐਰਕਾ ਜ਼ਿਆਦਾ ਗਰਮੀ ਪੈਣ ਕਰਕੇ, ਮੌਸਮ ਵਿੱਚ ਯਕਦਮ ਤਬਦੀਲੀ ਆਉਣ ਕਰਕੇ, ਕਿਉਂਕਿ ਅੱਗੇ ਜਿਹੜੀ ਮਤਲਬ ਗਰਮੀ ਹੈਗੀ ਸੀ ਉਹ ਮਾਰਚ ਦੇ ਅੱਧ ਦੇ ਜਾ ਕੇ ਆਉਂਦੀ ਸੀ, ਐਰਕਾ ਤਕਰੀਬਨ ਵੀਹ ਪੱਚੀ ਦਿਨ ਪਹਿਲਾਂ ਗਰਮੀ ਆ ਗਈ ਆ, ਉਹਦਾ ਕਰਕੇ ਫਸਲਾਂ ਦਾ ਕਾਫੀ ਨੁਕਸਾਨ ਹੋ ਰਿਹਾ ਸੀ।
ਵਿਚਕਾਰ।
ਫਸਲਾਂ ਪੂਰੀਆਂ ਵੱਧ ਨਹੀਂ ਰਹੀਆਂ, ਉਹ ਉਹ ਜੋ ਵੀ ਮਤਲਬ ਇਹਦੀ ਗਰੋਥ ਦੀ ਹੋਣੀ ਚਾਹੀਦੀ ਉਹ ਨਹੀਂ ਹੋ ਰਹੀ। ਤੇ ਆ ਜਿਹੜੀ ਮੌਸਮ ਦਾ ਬਾਰਿਸ਼ ਹੁਣ ਹੋ ਗਈ ਹੈ, ਇਹਦੇ ਨਾਲ ਕਾਫੀ ਫਾਇਦਾ ਹੋਊਗਾ। ਨੁਕਸਾਨ ਵੀ ਹੈਗਾ ਵਾ ਕਿਉਂਕਿ ਫਸਲਾਂ ਕਈ ਜਿਹੜੀਆਂ ਕਾਫੀ ਵਿਛ ਗਈਆਂ ਨੇ। ਪਰ ਇਹਦਾ
ਕਿਹੜੀ ਫਸਲ ਬਾਸਮਤੀ ਹੈ ਜੇ, ਕਿਹੜੀ ਫਸਲ ਵਿਛੀ ਹੈ?
ਇਹ ਕਣਕਾਂ ਕਾਫੀ ਜ਼ਿਆਦਾ ਤੱਕ ਮਤਲਬ ਵਿਛ ਗਈਆਂ ਨੇ, ਜਦੋਂ ਹਵਾ ਜ਼ੋਰ ਦੀ ਹਵਾ ਦਾ ਕਰਕੇ ਨੁਕਸਾਨ ਵੀ ਹੈਗਾ।
ਤੇਜ਼ ਤੇਜ਼ ਬਾਰਿਸ਼ ਨਾਲ ਵਿਛੀ।
ਤੇਜ਼ ਬਾਰਿਸ਼ ਨਾਲ ਹਵਾ ਦੇ ਜ਼ਿਆਦਾ ਸਿਰ ਭਾਰੇ ਹੋ ਜਾਂਦੇ ਨੇ ਜਦੋਂ ਬਾਰਿਸ਼ ਪੈਂਦੀ ਹੈ, ਉਹਦਾ ਕਰਕੇ ਫਸਲਾਂ ਦਾ ਨੁਕਸਾਨ ਵੀ ਹੈਗਾ।
ਹਾਂ ਹਾਂ।
ਪਰ ਮੌਸਮ ਦੇ ਅਨੁਸਾਰ ਜਿਹੜੀ ਬਾਰਿਸ਼ ਪਈ ਆ, ਇਹ ਜ਼ਰੂਰਤ ਪੈਣੀ, ਇਹਦੀ ਲੋੜ ਵੀ ਹੈਗੀ ਸੀ, ਇਹਦੇ ਨਾਲ ਫਾਇਦਾ ਵੀ ਹੋਊਗਾ।
ਜਿੱਦਾਂ ਫਸਲ ਦਾ ਦਾਣਾ ਕਹਿੰਦੇ ਕਿ ਬਾਰਿਸ਼ ਨਾ ਪੈਣ ਕਰਕੇ ਫਸਲ ਦਾ ਦਾਣੇ ਤੇ ਵੀ ਫਰਕ ਪੈਂਦਾ, ਛੋਟਾ ਹੋ ਜਾਂਦਾ ਔਰ ਵਿਕਦੀ ਵੀ ਘੱਟ ਹੈ ਫਸਲ, ਰੇਟ ਵੀ ਘੱਟ ਮਿਲਦਾ, ਉਹਦਾ ਅਸਰ ਹੋਏਗਾ ਹੁਣ ਬਾਰਿਸ਼ ਨਾਲ?
ਦੇਖੋ ਜੀ, ਗੱਲ ਏਦਾਂ ਜ਼ਿਮੀਂਦਾਰ ਤੇ ਵੈਸੇ ਹੀ ਮਰਿਆ ਪਿਆ ਵਾ, ਕੁਝ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਸ਼ਾਹੂਕਾਰ ਘਰਾਣਿਆਂ ਨੂੰ ਪਾਲਣ ਡਏ ਨੇ, ਤੇ ਜ਼ਿਮੀਂਦਾਰ ਦਾ ਹੀ ਪਿੱਛੇ ਆਪਾਂ ਝੋਨੇ ਦਾ ਵੇਖਿਆ ਵਾ, ਚਾਰ ਸੌ ਵੀਹ ਵੀਹ ਰੁਪਏ ਇੱਕ ਕੁਇੰਟਲ ਨੂੰ ਕੱਟ ਲੱਗਾ, ਜਦੋਂ ਕਿ ਫਸਲ ਬਹੁਤ ਵਧੀਆ ਸੀ, ਨਮੀ ਵੀ ਨਹੀਂ ਹੈਗੀ, ਫਿਰ ਵੀ ਸਰਕਾਰਾਂ ਦੇ ਅਣਦੇਖੀ ਕਾਰਨ ਕਿਸਾਨ ਰੋ ਰਿਹਾ ਸੀ।
ਹੂੰ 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 ਹੁਣ ਬਾਰਿਸ਼ ਪੈਣ ਨਾਲ ਕਣਕ ਠੀਕ ਹੋ ਜਾਏਗੀ।
ਹੁਣ ਬਾਰਿਸ਼ ਪੈਣ ਨਾਲ ਜਿਹੜਾ ਦਾਣਾ ਸੁੱਕਣਾ ਸੀ ਉਹ ਥੋੜੀ ਜਿਹੀ ਮਤਲਬ ਬਚਤ ਹੋ ਜੂਗੀ ਜੇ ਮੌਸਮ ਠੀਕ ਰਹਿੰਦਾ ਤਾਂ। ਜੇ ਯਕਦਮ ਫਿਰ ਗਰਮੀ ਜ਼ਿਆਦਾ ਵੱਧ ਜਾਂਦੀ ਤਾਂ ਉਹਦੇ ਨਾਲ ਫਿਰ ਵੀ ਨੁਕਸਾਨ ਹੋਣ ਦਾ ਡਰ।
ਤੇ ਬਿਲਕੁਲ ਜੀ, ਮੌਸਮ 'ਚ ਸੁਧਾਰ ਮਹਿਸੂਸ ਕੀਤੀ ਜਾ ਰਹੀ ਹੈ ਔਰ ਕਣਕ ਤੇ ਇਸ ਦਾ ਕਾਫੀ ਅਸਰ ਹੋਇਆ, ਕਣਕ ਨੂੰ ਫਾਇਦਾ ਹੋਇਆ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਮੌਸਮ ਥੋੜਾ ਏਦਾਂ ਹੀ ਰਿਹਾ, ਗਰਮੀ ਨਾ ਹੋਈ ਇੰਨੀ ਜਲਦੀ, ਤਾਂ ਫਸਲ ਠੀਕ ਹੋਏਗੀ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.